ਸਾਡੇ ਪੂਰੇ ਪੰਜਾਬ ਦੇ ਵਿੱਚ اک ਚਿੰਤਾ ਦਾ ਵਿਸ਼ਾ ਬਣਿਆ ਕਿ ਸਾਡੀ ਪੰਜਾਬੀ ਮਾਂ ਬੋਲੀ ਨਾਲ ਕਿਤੇ ਨਾ ਕਿਤੇ ਜਿਹੜੀ ਆ ਜ਼ਿਆਦਤੀ ਹੋ ਰਹੀ ਆ।
ਮਾੜੀ ਮੋਟੀ ਜਿਹਨੂੰ ਵੀ ਅੰਗਰੇਜ਼ੀ ਆਉਂਦੀ ਏ, ਉਹਨੂੰ ਸਾਰੀ ਦੁਨੀਆ ਜੀ ਜੀ ਆਖ ਬੁਲਾਉਂਦੀ ਏ। ਮਿਲੇ ਤਰੱਕੀ ਮਾਂ ਬੋਲੀ ਅੱਜ ਰੋਲਣ ਵਾਲੇ ਨੂੰ।
ਵਾਹ।
ਮਿਲੇ ਤਰੱਕੀ ਮਾਂ ਬੋਲੀ ਅੱਜ ਰੋਲਣ ਵਾਲੇ ਨੂੰ, ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ।
ਵਾਹ। ਬਹੁਤ ਸਾਰੇ ਜਿਹੜੇ ਹਾਈ ਪ੍ਰੋਫਾਈਲ ਕਾਨਵੈਂਟਸ ਸਕੂਲ ਨੇ ਜਿੱਥੇ ਕਿ ਪੰਜਾਬੀ ਬੋਲਣ ਤੇ ਬੱਚਿਆਂ ਤੇ ਪਾਬੰਦੀ ਆ। ਜਿਹੜੇ ਹੁਣ ਨਵੀਂ ਜਨਰੇਸ਼ਨ ਆ, ਬੱਚਿਆਂ ਨੂੰ ਮਨ੍ਹਾ ਕੀਤਾ ਜਾਂਦਾ ਕਿ ਪੰਜਾਬੀ ਬੋਲਣ ਵਾਲੇ ਨੂੰ ਦੇਸੀ ਸਮਝਿਆ ਜਾਂਦਾ। ਕਿਉਂਕਿ ਯੂਨੈਸਕੋ ਦੀ ਰਿਪੋਰਟ ਸੀਗੀ ਕਿ ਆਉਣ ਵਾਲੇ 50 ਸਾਲਾਂ ਦੇ ਬਾਅਦ ਪੰਜਾਬੀ ਬੋਲੀ ਖਤਮ ਹੋ ਜੂਗੀ।
ਜਿਹੜੇ ਵੱਡੇ ਸਕੂਲ ਨੇ, ਉਹਨਾਂ ਸਕੂਲਾਂ ਦੇ ਵਿੱਚ ਜੇ ਕੋਈ ਬੱਚਾ ਪੰਜਾਬੀ 'ਚ ਗੱਲ ਵੀ ਲਗਭਗ ਕਰਦਾ ਤੇ ਉਹਨੂੰ ਡਾਂਟਿਆ ਜਾਂਦਾ, ਤੇ ਮਾਪੇ ਵੀ ਇਹਦੇ ਵਿੱਚ ਕੁਝ ਹੱਦ ਤੱਕ ਦੋਸ਼ੀ ਨੇ। ਜੇ ਪੰਜਾਬੀ ਬੋਲੀ ਅਸੀਂ ਨਾ ਪੜ੍ਹੀ ਜਾਂ ਆਪਣੇ ਬੱਚਿਆਂ ਨੂੰ ਨਾ ਪੜ੍ਹਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਨੂੰ ਵੀ ਕਿਵੇਂ ਪੜ੍ਹਿਆ ਜਾਵੇਗਾ? ਪੰਜਾਬੀ ਬੋਲੀ ਸਾਡੀ ਜਿੱਦਾਂ ਨਾ ਬਾਕੀ ਬੋਲੀਆਂ ਇਹਨੂੰ ਹੈਵੀ ਹੋ ਰਹੀਆਂ ਤੇ ਇਹਨੂੰ ਜਿਵੇਂ ਖਾਈ ਜਾ ਰਹੀ, ਇਹਦਾ ਘੁਣ ਨਹੀਂ ਲੱਗ ਜਾਂਦਾ?
ਬਿਲਕੁਲ। ਬਹੁਤ ਵਧੀਆ ਸਿਸਟਮ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਸਾਡਾ ਐਜੂਕੇਸ਼ਨ ਸਿਸਟਮ। ਸਭ ਤੋਂ ਪਹਿਲਾਂ ਉਹਨਾਂ ਨੇ ਤਹਿਸ ਨਹਿਸ ਕੀਤਾ। ਮੈਂ ਸਮਝਦਾ ਵੀ ਅੱਜ ਅੰਗਰੇਜ਼ ਤੇ ਇੱਥੋਂ ਚਲੇ ਗਏ ਨੇ, ਪਰ ਆਹ ਜਿਹੜੇ ਸਾਡੇ ਕਾਲੇ ਅੰਗਰੇਜ਼ ਆ ਗਏ ਨੇ ਨਾ, ਤੇ ਇਹਨਾਂ ਨੇ ਵੀ ਕੋਈ ਘੱਟ ਨਹੀਂ ਕੀਤੀ ਸਾਡੀ ਬੋਲੀ ਦੇ ਨਾਲ।
ਲੱਖਾਂ ਹਨੇਰੀਆਂ ਝੱਖੜ ਝੁੱਲੇ, ਹਾਂਜੀ, ਘੇਰਿਆ ਲੱਖ ਤੂਫਾਨਾਂ ਨੇ, ਰਹੀ ਫੇਰ ਵੀ ਪੈਰਾਂ ਉੱਤੇ ਖੜ੍ਹੀ ਪੰਜਾਬੀ ਬੋਲੀ ਮਾਂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੀ ਪੰਜਾਬੀ ਬੋਲੀ ਦੇ ਵਿੱਚ ਇਹ ਗੁਰਬਾਣੀ ਦੀ ਹੋਂਦ ਆ, ਓਨਾ ਚਿਰ ਪੰਜਾਬੀ ਮਾਂ ਬੋਲੀ ਨੂੰ ਕੋਈ ਖਤਰਾ ਨਹੀਂ।
ਪੜ੍ਹੋ ਕਦੇ ਇਤਿਹਾਸ ਪੰਜਾਬੀਓ ਤੁਸੀਂ ਪੰਜਾਬੀ ਦਾ, ਇਹਨਾਂ ਕਰਕੇ ਝੁੱਲਿਆ ਝੰਡਾ ਦੇਸ ਆਜ਼ਾਦੀ ਦਾ।
ਵਾਹ। ਸਾਰੇ ਵੇਖਣ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਨੇ ਜੀ ਸਾਡੇ ਸਟੂਡੀਓ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਇੱਕ ਐਸੇ ਸੇਵਾਦਾਰ ਮੈਂ ਕਹਾਂਗਾ, ਜਿਨ੍ਹਾਂ ਦੀਆਂ ਲਿਖਤਾਂ, ਜਿਨ੍ਹਾਂ ਦੇ ਲਿਖੇ ਹੋਏ ਗੀਤ ਜਿਹੜੇ ਆ, ਉਹ ਪੰਜਾਬ ਦੇ ਨਾਮੀ ਸਿੰਗਰਜ਼ ਨੇ ਜਿਹੜੇ ਆ ਉਹ ਗਾਏ ਹੋਏ ਨੇ। ਬਹੁਤ ਹੀ ਵਧੀਆ ਤੇ ਬੜਾ ਪਿਆਰਾ ਸਾਡਾ ਮਿੱਤਰ ਨੇ ਸੱਤਾ ਕੋਟਲੀ ਵਾਲਾ। ਅੱਜ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬੀ ਮਾਂ ਬੋਲੀ ਦੇ ਸਿਲਸਿਲੇ 'ਚ। ਅੱਜ ਨਾ ਤੇ ਕੋਈ ਗੀਤਾਂ ਦੀ ਗੱਲ ਹੋਣੀ, ਨਾ ਗਜ਼ਲਾਂ ਦੀ ਗੱਲ ਹੋਣੀ ਆ, ਨਾ ਕਿਸੇ ਗਾਇਕ ਕਲਾਕਾਰ ਦੀ ਗੱਲ ਹੋਣੀ ਆ। ਪੰਜਾਬੀ ਮਾਂ ਬੋਲੀ ਦੀ ਜਦੋਂ ਗੱਲ ਆਉਂਦੀ ਆ ਤੇ ਜਿੱਥੇ ਸਾਡੇ ਪੂਰੇ ਪੰਜਾਬ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣਿਆ ਕਿ ਸਾਡੀ ਪੰਜਾਬੀ ਮਾਂ ਬੋਲੀ ਨਾਲ ਕਿਤੇ ਨਾ ਕਿਤੇ ਜਿਹੜੀ ਆ ਜ਼ਿਆਦਤੀ ਹੋ ਰਹੀ ਆ, ਉਹਨੂੰ ਉਹਦਾ ਬਣਦਾ ਮਾਣ ਸਤਿਕਾਰ ਨਹੀਂ ਮਿਲ ਰਿਹਾ, ਚਾਹੇ ਸਰਕਾਰਾਂ ਦੀ ਅਣਗਹਿਲੀ ਹੋਵੇ। ਬਹੁਤ ਸਾਰੇ ਜਿਹੜੇ ਹਾਈ ਪ੍ਰੋਫਾਈਲ ਕਾਨਵੈਂਟਸ ਸਕੂਲ ਨੇ ਜਿੱਥੇ ਕਿ ਪੰਜਾਬੀ ਬੋਲਣ ਤੇ ਬੱਚਿਆਂ ਤੇ ਪਾਬੰਦੀ ਆ। ਕਈ ਵਾਰੀ ਕੰਟਰੋਵਰਸੀਜ਼ ਹੁੰਦੀਆਂ ਨੇ, ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਰਹਿੰਦੇ ਹੋ ਕਿ ਬੱਚਿਆਂ ਨੂੰ ਜੁਰਮਾਨਾ ਤੱਕ ਕਰ ਦਿੱਤਾ ਜਾਂਦਾ ਕਿ ਤੁਸੀਂ ਪੰਜਾਬੀ ਨਹੀਂ ਬੋਲਣੀ ਇੱਥੇ।
ਇਹ گل جیہڑی ہے اک چنتا دا وشا ہے۔ ਲਹਿੰਦੇ ਪੰਜਾਬ ਦੇ ਵਿੱਚ ਵੀ ਅਸੀਂ ਬਹੁਤ ਸਾਰੇ ਮੁਜ਼ਾਹਰੇ ਇਹਤਜਾਜ ਹੁੰਦੇ ਵੇਖੇ ਨੇ ਕਿ ਉੱਥੇ ਦੇ ਲੋਕ ਵੀ ਇਸ ਗੱਲ ਦੇ ਲਈ ਚਿੰਤਤ ਨੇ ਕਿ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਜਿਹੜਾ ਉਹ ਉੱਥੇ ਵੀ ਉਹਨਾਂ ਨੂੰ ਲੱਗਦਾ ਵੀ ਜਿਵੇਂ ਪੰਜਾਬੀ ਮਾਂ ਬੋਲੀ ਨਾਲ ਜ਼ਿਆਦਤੀ ਹੋ ਰਹੀ ਆ। ਉੱਥੇ ਕਈ ਵਾਰੀ ਜਿਹੜੇ ਹੁਣ ਨਵੀਂ ਜਨਰੇਸ਼ਨ ਆ, ਬੱਚਿਆਂ ਨੂੰ ਮਨ੍ਹਾ ਕੀਤਾ ਜਾਂਦਾ ਕਿ ਪੰਜਾਬੀ ਬੋਲਣ ਵਾਲੇ ਨੂੰ ਦੇਸੀ ਸਮਝਿਆ ਜਾਂਦਾ ਵੀ ਇਹ ਦੇਸੀ ਜੀ, ਉਹ ਜੱਟ ਲੋਕਾਂ ਦੀ ਭਾਸ਼ਾ ਹੈ। ਪੰਜਾਬੀ ਮਾਂ ਬੋਲੀ ਬੋਲਣ ਵਾਲੇ ਕੌਣ ਨੇ? ਪੰਜਾਬੀ ਮਾਂ ਬੋਲੀ ਕੀ ਚੀਜ਼ ਹੈ? ਇਹ ਅੱਜ ਇਸੇ ਵਿਸ਼ੇ ਤੇ ਅਸੀਂ ਵਿਚਾਰ ਚਰਚਾ ਕਰਨ ਲਈ ਸੱਤਾ ਕੋਟਲੀ ਵਾਲਾ ਜੀ ਨੂੰ ਆਪਣੀ ਸਟੂਡੀਓ ਦੇ ਵਿੱਚ ਸੱਦਾ ਦਿੱਤਾ। ਸੱਤਾ ਜੀ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਸਵਾਗਤ ਹੈ ਔਰ ਸਭ ਤੋਂ ਪਹਿਲਾਂ ਤੁਹਾਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਯੂਨੈਸਕੋ ਦੀ ਇੱਕ ਰਿਪੋਰਟ ਆਈ ਸੀ, ਸੱਤਾ ਜੀ, ਕਿ ਜਿਹਦੇ ਵਿੱਚ ਨਾ ਉਹ ਜਿੱਦਣ ਉਹ ਰਿਪੋਰਟ ਪੜ੍ਹੀ ਤੇ ਮੈਂ ਤੇ ਰਾਤ ਸੌਂ ਨਹੀਂ ਸੀ ਸਕਿਆ, ਕਿਉਂਕਿ ਯੂਨੈਸਕੋ ਦੀ ਰਿਪੋਰਟ ਸੀਗੀ ਕਿ ਆਉਣ ਵਾਲੇ 50 ਸਾਲਾਂ ਦੇ ਬਾਅਦ ਪੰਜਾਬੀ ਬੋਲੀ ਖਤਮ ਹੋ ਜੂਗੀ, ਵੀ ਜਿਸ ਤਰ੍ਹਾਂ ਦਾ ਇਹ ਬੋਲੀ ਬੋਲਣ ਵਾਲਿਆਂ ਦਾ ਰਵੱਈਆ ਵਾ ਜਾਂ ਆਉਣ ਵਾਲੀ ਜਨਰੇਸ਼ਨ ਦਾ ਆਪਣੀ ਮਾਂ ਬੋਲੀ ਪ੍ਰਤੀ ਰਵੱਈਆ, ਤੇ ਆਪਣੇ ਆਉਣ ਵਾਲੇ 50 ਸਾਲਾਂ ਤੋਂ ਬਾਅਦ ਇਹ ਬੋਲੀ ਅਲੋਪ ਹੋ ਜੂ। ਮਨ ਬੜਾ ਉਚਾਟ ਹੋਇਆ, ਪਰੇਸ਼ਾਨ ਹੋਇਆ ਤੇ ਫਿਰ ਆਪ ਮੁਹਾਰੇ ਮਨ ਦੇ ਵਿੱਚੋਂ ਇੱਕ ਜਵਾਬ ਆਇਆ ਕਿ ਬਲਵਿੰਦਰ ਸਿੰਘ, ਚਿੰਤਾ ਕਰਨ ਦੀ ਲੋੜ ਨਹੀਂ। ਜਦੋਂ ਤੱਕ ਪੰਜਾਬੀ ਲਿਪੀ, ਪੰਜਾਬੀ ਬੋਲੀ 'ਚ ਲਿਖੀ ਗੁਰਬਾਣੀ ਦੀ ਹੋਂਦ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੀ ਪੰਜਾਬੀ ਬੋਲੀ ਦੇ ਵਿੱਚ ਇਹ ਗੁਰਬਾਣੀ ਦੀ ਹੋਂਦ ਆ, ਓਨਾ ਚਿਰ ਪੰਜਾਬੀ ਮਾਂ ਬੋਲੀ ਨੂੰ ਕੋਈ ਖਤਰਾ ਨਹੀਂ। ਬੇਸ਼ੱਕ ਦੁਸ਼ਮਣ ਸਾਜ਼ਿਸ਼ਾਂ ਕਰਦੇ ਹੀ ਹੁੰਦੇ ਆ। ਉਹ ਕਈ ਵਾਰੀ ਕਿਹਾ ਜਾਂਦਾ ਨਾ ਕਿ ਜੇ ਕਿਸੇ ਨੂੰ ਦੁਆ ਦੇਣੀ ਹੋਏ ਤੇ ਉਹਨੂੰ ਕਿਹਾ ਜਾਂਦਾ ਕਿ ਤੇਰੀ ਉਮਰ ਲੋਕ ਗੀਤ ਜਿੰਨੀ ਹੋਵੇ, ਤੇ ਜੇ ਕਿਸੇ ਨੂੰ ਬਦਦੁਆ ਦੇਣੀ ਹੋਏ ਤੇ ਉਹਨੂੰ ਕਹਿ ਦਿਓ ਕਿ ਤੈਨੂੰ ਤੇਰੀ ਬੋਲੀ ਭੁੱਲ ਜੇ, ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਕੀ ਕਹਿਣਾ ਚਾਹੋਗੇ?
ਇਹ ਖਤਰਾ ਵੀ ਇਸ ਗੱਲ ਦਾ ਕਿ ਜਿਵੇਂ ਦਿਨ ਬ ਦਿਨ ਪੰਜਾਬੀ ਬੋਲੀ ਨਾਲੋਂ ਸਕੂਲਾਂ ਦੇ ਰਾਹੀਂ ਬੱਚਿਆਂ ਨੂੰ ਤੋੜਿਆ ਜਾ ਰਿਹਾ। ਜੀ। ਤੇ ਜੇ ਕੋਈ ਪੰਜਾਬੀ ਬੋਲਦਾ, ਉਹਨੂੰ ਅਨਪੜ੍ਹ ਜਿਹਾ ਸਮਝ ਲਿਆ ਜਾਂਦਾ ਕਿ ਇਹ ਦੇਸੀ ਬੰਦਾ, ਇਹ ਅਨਪੜ੍ਹ ਬੰਦਾ ਵਾ। ਜੀ। ਇਹ ਖਤਰੇ ਵਾਲੀ ਗੱਲ ਵੀ ਆ। ਜੀ। ਕਿਉਂਕਿ ਜੇ ਬੋਲੀ ਆ ਤੇ ਪੰਜਾਬ ਆ। ਤੇ ਇਹ ਬੜਾ ਵੱਡਾ ਦੁਖਾਂਤ ਆ ਕਿ ਜਦੋਂ ਬੱਚੇ ਸਕੂਲ ਜਾਂਦੇ ਨੇ, ਸਕੂਲਾਂ ਦੇ ਵਿੱਚ ਜਿਹੜੇ ਵੱਡੇ ਸਕੂਲ ਨੇ, ਨਾਂ ਲੈਣਾ ਸ਼ਾਇਦ ਠੀਕ ਵੀ ਨਾ ਲੱਗੇ, ਕਿ ਜਿਹੜੇ ਵੱਡੇ ਸਕੂਲ ਨੇ, ਉਹਨਾਂ ਸਕੂਲਾਂ ਦੇ ਵਿੱਚ ਜੇ ਕੋਈ ਬੱਚਾ ਪੰਜਾਬੀ 'ਚ ਗੱਲ ਵੀ ਲਗਭਗ ਕਰਦਾ ਤੇ ਉਹਨੂੰ ਡਾਂਟਿਆ ਜਾਂਦਾ। ਤੇ ਮਾਪੇ ਵੀ ਇਹਦੇ ਵਿੱਚ ਕੁਝ ਹੱਦ ਤੱਕ ਦੋਸ਼ੀ ਨੇ ਕਿ ਉਹ ਵੀ ਬੱਚਿਆਂ ਨੂੰ, ਆਪਾਂ ਗੀਤ ਦੇ ਵਿੱਚ ਜ਼ਿਕਰ ਵੀ ਅੱਗੇ ਕਰਾਂਗੇ ਜੀ, ਕਿ ਬੱਚਿਆਂ ਨੂੰ ਪੰਜਾਬੀ ਬੋਲੀ ਤੋਂ ਦੂਰ ਰੱਖਣ ਦੇ ਵਿੱਚ ਸਾਰੇ ਮਾਪੇ ਤੇ ਨਹੀਂ ਆਪਾਂ ਕਹਿ ਸਕਦੇ, ਕਿونکہ اوہ ਮਾਪੇ ਵੀ ਹੈਗੇ ਜਿਹੜੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨ ਵਾਸਤੇ ਜੱਦੋ-ਜਹਿਦ ਵੀ ਕਰ ਰਹੇ ਨੇ। ਜੀ। ਤੇ ਕੁਝ ਐਡੇ ਕੁ ਅਵੇਸਲੇ ਮਾਪੇ ਵੀ ਹੋਣਗੇ ਜਿਨ੍ਹਾਂ ਦੇ ਬੱਚਿਆਂ ਨੂੰ ਊੜਾ ਐੜਾ ਘਰਾਂ ਦੇ ਵਿੱਚੋਂ ਗਵਾ ਚੁੱਕੇ ਹੋਣਗੇ ਕਿ ਉਹਨਾਂ ਨੂੰ ਊੜੇ ਐੜੇ ਵੀ ਸ਼ਾਇਦ ਨਾ ਪਤਾ ਹੋਵੇ। ਇਹ ਕਰਕੇ ਇਹ ਵਾਕਈ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਹ ਇੱਕ ਚਿੰਤਾ ਦਾ ਵਿਸ਼ਾ ਕਿ ਜੇ ਪੰਜਾਬੀ ਬੋਲੀ ਅਸੀਂ ਨਾ ਪੜ੍ਹੀ ਜਾਂ ਆਪਣੇ ਬੱਚਿਆਂ ਨੂੰ ਨਾ ਪੜ੍ਹਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਨੂੰ ਵੀ ਕਿਵੇਂ ਪੜ੍ਹਿਆ ਜਾਵੇ।
ਬਿਲਕੁਲ। ਸਾਡੇ ਲਈ ਗੁਰਬਾਣੀ ਸਮਝਣੀ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਗੁਰਬਾਣੀ ਜਿਹੜੀ ਸਾਨੂੰ ਜੀਵਨ ਜਾਚ ਦੱਸਦੀ ਹੈ ਭਈ ਗੁਰੂ ਸਾਹਿਬਾਨਾਂ ਨੇ ਉਹ ਐਡੀ ਖੂਬਸੂਰਤ ਕਿਰਤ ਆ ਸਾਡੇ ਗੁਰੂ ਸਾਹਿਬਾਨਾਂ ਦੀ। ਤੇ ਜਦੋਂ ਪੰਜਾਬੀ ਬੋਲੀ ਨਾ ਕਿਸੇ ਨੇ ਪੜ੍ਹੀ ਬੋਲੀ, ਤੇ ਫਿਰ ਉਹ ਗੁਰਬਾਣੀ ਪੜ੍ਹਨ ਦਾ ਤੇ ਮਤਲਬ ਹੀ ਨਹੀਂ ਰਹਿ ਜਾਂਦਾ ਜੀ। ਤੇ ਉਹ ਮੈਂ ਅਕਸਰ ਤੁਹਾਡੇ ਉਹ ਬੜਾ ਖੂਬਸੂਰਤ ਤੁਹਾਡਾ ਗੀਤ ਆ, ਮੈਂ ਚਾਹਵਾਂਗਾ ਉਹਦੀਆਂ ਸਤਰਾਂ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ ਕਿ ਉਹ ਮਾੜੀ ਮੋਟੀ ਜਿਹਨੂੰ ਵੀ ਅੰਗਰੇਜ਼ੀ ਆਉਂਦੀ ਏ ਤੇ ਉਹਨੂੰ ਸਾਰੀ ਦੁਨੀਆ ਜੀ ਜੀ ਆਖ ਬੁਲਾਉਂਦੀ ਏ।
ਮਾੜੀ ਮੋਟੀ ਜਿਹਨੂੰ ਵੀ ਅੰਗਰੇਜ਼ੀ ਆਉਂਦੀ ਏ, ਉਹਨੂੰ ਸਾਰੀ ਦੁਨੀਆ ਜੀ ਜੀ ਆਖ ਬੁਲਾਉਂਦੀ ਏ। ਮਿਲੇ ਤਰੱਕੀ ਮਾਂ ਬੋਲੀ ਅੱਜ ਰੋਲਣ ਵਾਲੇ ਨੂੰ।
ਵਾਹ।
ਮਿਲੇ ਤਰੱਕੀ ਮਾਂ ਬੋਲੀ ਅੱਜ ਰੋਲਣ ਵਾਲੇ ਨੂੰ, ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ। ਵਾਹ। ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ। ਇਹ ਗੱਲ ਜਿੱਥੇ ਸਾਡੇ ਮੇਰੇ ਬਹੁਤ ਹੀ ਸੁਰੀਲੇ ਗਾਇਕ ਮੇਰੇ ਵੀਰ ਬਲਰਾਜ ਜੀ ਨੇ ਜਿੱਥੇ ਇਹਨੂੰ ਰਿਕਾਰਡ ਕੀਤਾ, ਜੀ। ਉੱਥੇ ਹੀ ਸਾਡੇ ਵੀਰ ਸੁਖਜਿੰਦਰ ਸ਼ਿੰਦਾ ਸਾਹਿਬ ਜੀ ਨੇ ਵੀ ਇਹਨੂੰ ਆਪਣੀ ਆਵਾਜ਼ ਵਿੱਚ ਇਸ ਗੀਤ ਨੂੰ ਰਿਕਾਰਡ ਕੀਤਾ।
ਜੀ, ਜੀ।
ਇਹ ਗੀਤ ਦੇ ਵਿੱਚ ਫਿਰ ਅੱਗੇ ਜਾ ਕੇ ਮੈਂ ਮਾਪਿਆਂ ਦਾ ਵੀ ਆਪਾਂ ਥੋੜ੍ਹਾ ਜਿਹਾ ਉਹਦੇ ਵਿੱਚ ਲੱਭਦਾ ਕਿ ਬੱਚਿਆਂ ਨੂੰ ਵੀ ਰੱਖਦੇ ਮਾਪੇ ਦੂਰ ਪੰਜਾਬੀ ਤੋਂ। ਵੈਸੇ ਉੱਥੇ ਲੋਕੀ ਸ਼ਬਦ ਆ, ਬੱਚਿਆਂ ਨੂੰ ਵੀ ਰੱਖਦੇ ਲੋਕੀ ਦੂਰ ਪੰਜਾਬੀ ਤੋਂ। ਜੀ। ਐਸੀ ਵੀ ਕੀ ਗਲਤੀ ਹੋ ਗਈ ਬੋਲੀ ਸਾਡੀ ਤੋਂ।
ਵਾਹ।
ਇਹ ਕਰਕੇ ਜਿਹੜਾ ਬੱਚਿਆਂ ਨੂੰ ਦੂਰ ਰੱਖਿਆ ਜਾਣਾ, ਬੰਦਾ ਲੱਭਦਾ ਵੀ ਕੀ ਇਹਦੇ ਵਿੱਚ, ਹਾਲਾਂਕਿ ਇਹਦੇ ਵਰਗੀ ਜਦੋਂ ਬਾਬਾ ਫਰੀਦ ਜੀ ਕਿਤੇ ਆਵਾਜ਼ ਮਾਰਦੇ ਬਾਣੀ ਦੇ ਵਿੱਚ, ਸ਼ੱਕਰ ਫਰੀਦਾ ਸ਼ੱਕਰ, ਖੰਡ ਨਿਵਾਤ ਗੁੜ, ਹਾਂ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਕਿੱਡੀ ਮਿੱਠੀ ਬੋਲੀ। ਤੇ ਅੱਜ ਉਹ ਘਰਾਂ ਦੇ ਵਿੱਚੋਂ, ਕਾਇਦਿਆਂ ਦੇ ਵਿੱਚੋਂ, ਸਾਡੇ ਘਰਾਂ ਚੋਂ ਕਾਇਦੇ ਉਹ ਅੱਜ ਲੱਭਣੇ ਔਖੇ ਹੋਏ। ਹੋਰ ਕਿਤਾਬਾਂ ਦੇ ਨਾਲ ਨਾਲ ਇਹ ਪੰਜਾਬੀ ਬੋਲੀ ਸਾਡੀ ਜਿੱਦਾਂ ਨਾ ਬਾਕੀ ਬੋਲੀਆਂ ਇਹਨੂੰ ਹੈਵੀ ਹੋ ਰਹੀਆਂ ਤੇ ਇਹਨੂੰ ਜਿਵੇਂ ਖਾਈ ਜਾ ਰਹੀ, ਇਹਦਾ ਘੁਣ ਨਹੀਂ ਲੱਗ ਜਾਂਦਾ?
ਬਿਲਕੁਲ, ਬਿਲਕੁਲ।
ਇਹਦਾ ਦਿਨ ਬ ਦਿਨ ਇਹਨੂੰ ਇਹ ਖਤਰਾ, ਇਹ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ, ਜੇ ਉਹ ਚਾਹੁੰਦੇ ਨੇ ਕਿ ਵੱਡੇ ਹੋ ਕੇ ਸਾਡੇ ਬੱਚੇ ਬਾਣੀ ਦੇ ਨਾਲ ਜੁੜੇ ਰਹਿਣ, ਜੀ। ਤੇ ਜੇ ਉਹ ਪੰਜਾਬੀ ਨਾ ਸਿੱਖੀ, ਨਾ ਪੜ੍ਹੀ, ਤੇ ਕੱਲ੍ਹ ਨੂੰ ਗੁਰਬਾਣੀ ਨੂੰ ਕਿਵੇਂ ਪੜ੍ਹਨਗੇ? ਬਿਲਕੁਲ। ਇਹ ਸਾਡੇ ਵਾਸਤੇ
ਮੈਂ ਇੱਕ ਗੱਲ ਤੁਹਾਡੀ, ਸੱਤਾ ਜੀ, ਕਲੀਅਰ ਕਰ ਦਿਆਂ ਕਿ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਨਾ, ਤੇ ਉਹਨਾਂ ਨੇ ਸਾਡੇ ਆਣ ਕੇ ਜਦੋਂ ਪੰਜਾਬ ਦੇ ਵਿੱਚੋਂ ਐਂਟਰ ਕਰਦੇ ਨੇ, ਤੇ ਉਹਨਾਂ ਸਭ ਤੋਂ ਪਹਿਲਾਂ ਸਾਡਾ ਐਜੂਕੇਸ਼ਨ ਸਿਸਟਮ ਵੇਖਿਆ। ਬਹੁਤ ਵਧੀਆ ਸਿਸਟਮ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਸਾਡਾ ਐਜੂਕੇਸ਼ਨ ਸਿਸਟਮ। ਸਭ ਤੋਂ ਪਹਿਲਾਂ ਉਹਨਾਂ ਨੇ ਤਹਿਸ ਨਹਿਸ ਕੀਤਾ। ਔਰ ਤੁਸੀਂ ਹੈਰਾਨ ਰਹਿ ਜਾਓਗੇ ਕਿ ਅੰਗਰੇਜ਼ਾਂ ਨੇ ਕੀ ਕੀਤਾ ਵੀ ਜਿਹੜਾ ਬੰਦਾ ਵੀ ਕੋਈ ਹਥਿਆਰ ਜਮ੍ਹਾਂ ਕਰਾਊਗਾ, ਉਹਨੂੰ ਪੈਸੇ ਦਿੱਤੇ ਜਾਂਦੇ ਸੀ, ਤੇ ਜਿਹੜਾ ਆਪਣਾ ਕਾਇਦਾ ਜਮ੍ਹਾਂ ਕਰਾਊ, ਕਾਇਦਾ ਜਿਹਨੂੰ ਕਹਿ ਦਿੰਦੇ ਆ ਪੰਜਾਬੀ ਦਾ, ਜਾਂ ਜਿਹੜਾ ਵੀ ਕੋਈ ਕਿਤਾਬ ਆ ਕੋਈ, ਉਹ ਆਣ ਕੇ ਜਮ੍ਹਾਂ ਕਰਾਊ, ਉਹਦੇ ਵੀ ਪੈਸੇ ਦਿੱਤੇ ਜਾਂਦੇ ਸੀ।
ਉਹਨੂੰ ਜ਼ਿਆਦਾ ਦਿੱਤੇ ਜਾਂਦੇ?
ਹਾਂ, ਵੀ ਉਹ ਇੱਕ ਹਥਿਆਰ ਇਹਨਾਂ ਕੋਲ ਲੈ ਲਓ, ਦੂਸਰੀ ਇਹਨਾਂ ਕੋਲੋਂ ਇਹਨਾਂ ਦੀ ਬੋਲੀ ਖੋਹ ਲਓ, ਇਹਨਾਂ ਕੋਲ ਇਹਨਾਂ ਦੀ ਐਜੂਕੇਸ਼ਨ ਖੋਹ ਲਓ, ਤੇ ਫੇਰ ਇਹ ਕਾਹੇ ਜੋਗੇ ਨਹੀਂ ਰਹਿਣਗੇ।
ਬਿਲਕੁਲ।
ਔਰ ਉਹੀ ਸਿਸਟਮ, ਉਹੀ ਢੰਗ ਤਰੀਕਾ ਇੰਗਲੈਂਡ ਦੇ ਵਿੱਚ ਮੁੜ ਕੇ ਉਹਨਾਂ ਨੇ ਅਪਣਾਇਆ, ਕਿਉਂਕਿ ਇਹ ਸਾਡੇ ਸਿਸਟਮ ਨੂੰ, ਸਾਡੇ ਐਜੂਕੇਸ਼ਨ ਸਿਸਟਮ ਨੂੰ ਖਤਮ ਕਰਨ ਲਈ ਬਹੁਤ ਲੰਬਾ ਸਮਾਂ ਲੱਗਾ ਅੰਗਰੇਜ਼ਾਂ ਨੂੰ। ਪਰ ਮੈਂ ਸਮਝਦਾ ਵੀ ਅੱਜ ਅੰਗਰੇਜ਼ ਤੇ ਇੱਥੋਂ ਚਲੇ ਗਏ ਨੇ, ਪਰ ਆਹ ਜਿਹੜੇ ਸਾਡੇ ਕਾਲੇ ਅੰਗਰੇਜ਼ ਆ ਗਏ ਨੇ ਨਾ, ਤੇ ਇਹਨਾਂ ਨੇ ਵੀ ਕੋਈ ਘੱਟ ਨਹੀਂ ਕੀਤੀ ਸਾਡੀ ਬੋਲੀ ਦੇ ਨਾਲ। ਮੈਂ ਇੱਕ ਗੱਲ, ਜਿਸ ਤਰ੍ਹਾਂ ਤੁਸੀਂ ਉਹ ਗੱਲ ਤੁਸੀਂ ਪੂਰੀ ਨਹੀਂ ਕੀਤਾ ਅੰਤਰਾ, ਭਈ ਬੱਚਿਆਂ ਨੂੰ ਵੀ ਰੱਖਦੇ ਨੇ ਹੁਣ ਦੂਰ ਪੰਜਾਬੀ ਤੋਂ, ਐਸੀ ਵੀ ਕੀ ਗਲਤੀ ਹੋ ਗਈ ਬੋਲੀ ਸਾਡੀ ਤੋਂ।
ਮਿਲੇ ਤਰੱਕੀ ਮਾਂ ਬੋਲੀ ਅੱਜ ਰੋਲਣ ਵਾਲੇ ਨੂੰ।
ਮਿਲੇ ਤਰੱਕੀ ਮਾਂ ਬੋਲੀ ਅੱਜ ਰੋਲਣ ਵਾਲੇ ਨੂੰ। ਕਿਉਂਕਿ ਇਹ ਗੱਲ ਨਾ ਲਹਿੰਦੇ ਪੰਜਾਬ ਦੇ ਜਿਹੜੇ ਮੇਰੇ ਬਹੁਤ ਸਾਰੇ ਮਿੱਤਰ ਨੇ ਪਾਕਿਸਤਾਨ ਦੇ ਵਿੱਚ, ਉਹ ਇਹ ਗੱਲ ਕਹਿੰਦੇ ਆ ਵੀ ਸਾਡੀਆਂ ਆਪਣੀਆਂ ਜਨਾਨੀਆਂ ਕਹਿ ਦਿੰਦੀਆਂ ਬੱਚਿਆਂ ਨੂੰ ਵੀ ਪੰਜਾਬੀ ਨਹੀਂ ਬੋਲਣੀ, ਉਰਦੂ 'ਚ ਗੱਲ ਕਰੋ, ਉੱਥੇ ਉਰਦੂ ਚੱਲਦੀ ਆ। ਹਾਂਜੀ, ਤੇ ਮੈਂ ਇੱਕ ਗੱਲ ਅੱਜ ਆਪਣੇ ਲਹਿੰਦੇ ਪੰਜਾਬ ਵਾਲੇ ਦਰਸ਼ਕਾਂ ਦੇ ਨਾਲ ਵੀ ਤੇ ਆਪਣੇ ਚੜ੍ਹਦੇ ਪੰਜਾਬ ਦੇ ਦਰਸ਼ਕਾਂ ਦੇ ਨਾਲ ਵੀ ਇੱਕ ਗੱਲ ਕਰਾਂ ਕਿ ਇੱਕ ਬਹੁਤ ਹੀ ਜ਼ਿੰਮੇਵਾਰ ਤੇ ਸਿਆਣੇ ਨੇਤਾ ਨੇ ਵਿਧਾਨ ਸਭਾ ਦੇ ਵਿੱਚ ਇੱਕ ਪਰਚਾ ਪੜ੍ਹਦਿਆਂ ਇੱਕ ਬੜੀ ਖੂਬਸੂਰਤ ਗੱਲ ਕਹੀ ਸੀ। ਉਹਦਾ ਓਰੀਜਨ ਕੀ ਸੀ, ਮੈਨੂੰ ਉਹਦੀ ਜਾਣਕਾਰੀ ਨਹੀਂ, ਪਰ ਮੈਨੂੰ ਗੱਲ ਬੜੀ ਖੂਬਸੂਰਤ ਲੱਗੀ ਤੇ ਮੇਰਾ ਦਿਲ ਕਰਦਾ ਕਿ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ। ਉਹਨਾਂ ਨੇ ਕਿਹਾ ਸੱਤਾ ਜੀ, ਵੀ ਅਗਰ ਰੱਬ ਨਾ ਕਰੇ ਕਦੀ ਦੁਨੀਆ ਦੇ ਉੱਤੇ ਐਸਾ ਮੌਕਾ ਆ ਗਿਆ ਕਿ ਸਿਰਫ ਪੰਜ ਭਾਸ਼ਾ ਬੋਲਣ ਵਾਲੇ ਹੀ ਦੁਨੀਆ ਤੇ ਲੋਕ ਰਹਿ ਜਾਣ, ਕਿਉਂਕਿ ਹੁਣ ਤੇ ਵੈਸੇ ਵੀ ਦੁਨੀਆ ਵਰਲਡ ਵਾਰ ਵੱਲ ਨੂੰ ਵਧ ਰਹੀ ਆ, ਵੀ ਮੰਨ ਲਓ ਕਿਤੇ ਰੱਬ ਨਾ ਕਰੇ ਇਸ ਤਰ੍ਹਾਂ ਦਾ ਮੌਕਾ ਆ ਜਾਏ ਵੀ ਸਿਰਫ ਪੰਜ ਭਾਸ਼ਾ ਬੋਲਣ ਵਾਲੇ ਲੋਕ ਹੀ ਦੁਨੀਆ ਤੇ ਜਿਉਂਦੇ ਰਹਿਣਗੇ, ਉਹਨਾਂ ਚੋਂ ਇੱਕ ਪੰਜਾਬੀ ਹੋਣਗੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬੀਆਂ ਦਾ ਮੁਸਤਕਬਲ ਕਿੰਨਾ ਵਸੀਹ ਆ, ਹੈਂ, ਕਿੱਡਾ ਜ਼ਿਆਦਾ ਵਧੀਆ ਵਾ। ਤੇ ਤੁਸੀਂ ਕਿਉਂ ਰੋਕਦੇ ਹੋ ਆਪਣੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ? ਪੰਜਾਬੀ ਬੜੀ ਮਾਣਮੱਤੀ ਭਾਸ਼ਾ ਹੈ, ਇਹਦੇ ਵਿੱਚ ਬੜੀ ਅਮੀਰ ਭਾਸ਼ਾ ਹੈ ਸਾਡੀ। ਕਿੱਥੋਂ ਸ਼ੁਰੂ ਹੁੰਦੀ ਆ? ਬਾਬਾ ਫਰੀਦ ਜੀ ਤੋਂ, ਗੁਰੂ ਨਾਨਕ ਪਾਤਸ਼ਾਹ ਤੋਂ ਹੁੰਦੀ ਹੋਈ ਅੱਜ ਦੇ ਦੌਰ ਤੱਕ ਕਿੰਨੀ ਜਿਹੜੀ ਆ ਕਈ ਤਰ੍ਹਾਂ ਦੀਆਂ ਅਮੈਂਡਮੈਂਟਸ ਹੋਈਆਂ ਨੇ, ਕਈ ਤਰ੍ਹਾਂ ਦੇ ਅੱਖਰ ਘੜੇ ਗਏ, ਕਈ ਤਰ੍ਹਾਂ ਦੇ ਵਿੱਚ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੱਕ ਤੇ ਕਾਫੀ ਸੁਧਰ ਚੁੱਕਾ ਸੀਗਾ ਰੂਪ ਜਿਹੜਾ ਪੰਜਾਬੀ ਬੋਲੀ ਦਾ। ਪਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬਾਬਾ ਫਰੀਦ ਜੀ ਕਿੰਨਾ ਸਮਾਂ ਪਹਿਲਾਂ ਹੋਏ ਨੇ, ਉਦੋਂ ਵੀ ਪੰਜਾਬੀ 'ਚ ਗੱਲ ਜਿਹੜੀ ਸੀਗੀ, ਉਹ ਕਿਤੇ ਨਾ ਕਿਤੇ ਉਹ ਬੋਲੀ ਹੈਗੀ ਸੀ ਸਾਡੇ ਕੋਲ, ਹੈ ਨਾ? ਤੇ ਇਸ ਕਰਕੇ ਪੰਜਾਬੀ ਬੋਲੀ ਜਾਂ ਹੁਣ ਪੰਜਾਬੀ ਦੇ ਸਾਈਨ ਬੋਰਡਸ ਦਾ ਪਿੱਛੇ ਰੌਲਾ ਚੱਲਿਆ ਭਈ ਉਹ ਸਾਈਨ ਬੋਰਡ ਈ ਸਾਡੇ ਗਾਇਬ ਹੋ ਗਏ ਸੀ, ਹਿੰਦੀ ਅੰਗਰੇਜ਼ੀ ਚੱਲਦੀ ਸੀ।
ਬਿਲਕੁਲ ਜੀ।
ਮੈਂ ਕਹਿਣਾ ਭਈ ਉਹ ਕਹਿੰਦੇ ਆ ਭਈ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ। ਪਰ ਮੈਂ ਨਾ ਭਈ ਇਹ ਸਾਡੀ ਕੱਚੀ ਨਹੀਂ, ਇਹ ਤੇ ਸਾਡੀ ਪੱਕੀ ਨਾਲੋਂ ਵੀ ਪੱਕੀ ਆ। ਸਾਡੀ ਭਾਸ਼ਾ ਬਹੁਤ ਅਮੀਰ ਆ, ਕਿੰਨੇ ਵਧੀਆ ਨੇ ਇਹਦੇ ਵਿੱਚ ਲਫ਼ਜ਼ ਨੇ, ਅੰਗਰੇਜ਼ੀ ਦੇ ਕਿੰਨੇ ਕੁ ਨੇ, ਹਾਂਜੀ, ਤੇ ਸਾਡੇ ਕੋਲ ਕਿੰਨੇ 35 ਅੱਖਰੀ ਗੁਰਬਾਣੀ ਵੀ ਆ ਸਾਡੇ ਕੋਲ, ਹਾਂਜੀ, ਜਿਹਦੇ ਵਿੱਚ 35 ਅੱਖਰਾਂ ਦਾ ਜ਼ਿਕਰ ਆ। ਕਿੱਡਾ ਸੋਹਣਾ ਸਤਿਗੁਰੂ ਜੀ ਨੇ ਸਾਨੂੰ ਦਿੱਤਾ।
ਪੱਖੂ ਸਾਹਿਬ, ਮੈਂ ਤੁਹਾਡੀ ਉਹ ਗੱਲ ਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਸਾਡੀਆਂ ਸਰਕਾਰਾਂ ਦਾ ਵੀ ਉੱਥੇ ਜ਼ਿੰਮੇਵਾਰ ਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਥੇ ਖਾਲਸਾ ਰਾਜ ਆ, ਉਦੋਂ ਸਭ ਤੋਂ ਪਹਿਲਾਂ ਜਦੋਂ ਕੋਈ ਗੁਰਦੁਆਰਾ ਜਾਂ ਮਸਜਿਦ ਜਾਂ ਕੋਈ ਮੰਦਰ ਬਣਦਾ ਸੀ ਤੇ ਪਹਿਲੀ ਕੰਡੀਸ਼ਨ ਉਦੋਂ ਇਹ ਹੁੰਦੀ ਸੀ ਕਿ ਲਾਗੇ ਉਹਦੇ ਪਾਠਸ਼ਾਲਾ, ਸਕੂਲ ਜਿਹੜਾ ਵਾ ਉਹ ਬਣਾਇਆ ਜਾਵੇ।
ਜੀ। ਬਿਲਕੁਲ, ਬਿਲਕੁਲ ਸਹੀ ਹੈ।
ਸਕੂਲ ਦੀ ਕੰਡੀਸ਼ਨ ਜ਼ਰੂਰੀ ਸੀ ਔਰ ਕਾਇਦੇ ਜਿਹੜੇ ਸੀ ਇਹ ਪੀੜ੍ਹੀ ਦਰ ਪੀੜ੍ਹੀ ਘਰਾਂ ਵਿੱਚ ਚੱਲਦੇ ਸੀ।
ਠੀਕ।
ਜਦੋਂ ਉਹਨਾਂ ਨੇ, ਤੁਹਾਡੀ ਗੱਲ ਮੈਂ ਅੱਗੇ ਥੋੜ੍ਹੀ ਵਧਾਉਣਾ, ਜਦੋਂ ਉਹਨਾਂ ਨੇ ਕਿਹਾ ਵੀ ਘਰਾਂ ਦੇ ਵਿੱਚੋਂ ਹਥਿਆਰ ਜਮ੍ਹਾਂ ਕਰਾਓ, ਜਿਹੜਾ ਹਥਿਆਰ ਜਮ੍ਹਾਂ ਕਰਾਵੇਗਾ ਉਹਨੂੰ ਇੰਨੇ ਪੈਸੇ ਦਿਆਂਗੇ, ਜਿਹੜਾ ਕਾਇਦਾ ਘਰ ਚੋਂ ਜਮ੍ਹਾਂ ਕਰਾਵੇਗਾ ਲਿਆ ਕੇ, ਉਹਨੂੰ ਬਾਕੀ ਚੀਜ਼ਾਂ ਦੇ ਨਾਲੋਂ ਵੱਧ ਪੈਸੇ ਉਹਨੂੰ ਦਿਆਂਗੇ।
ਜੀ।
ਸ਼ਾਇਦ ਇਹਦਾ ਇਹੀ ਕਾਰਨ ਸੀ ਕਿ ਅੱਜ ਤੋਂ ਥੋੜ੍ਹਾ ਜਿਹਾ ਤੁਸੀਂ ਕੋਈ 100 ਕੁ ਸਾਲ ਜਾਂ 70-75 ਸਾਲ ਪਿੱਛੇ ਜਾ ਕੇ ਨਿਗਾਹ ਮਾਰੋਗੇ ਤੇ ਬਹੁਤੇ ਜਦੋਂ ਕਿ ਸਾਡੇ ਦਾਦੇ ਪੜਦਾਦਿਆਂ ਦਾ ਵੇਲਾ ਲੰਘਿਆ ਤੇ ਉਦੋਂ ਆਮ ਪਿੰਡਾਂ ਦੇ ਵਿੱਚ ਬਹੁਤੇ ਜਿਹੜੇ ਲੋਕ ਸੀ ਉਦੋਂ ਅਨਪੜ੍ਹ ਬਣ ਚੁੱਕੇ ਸੀ।
ਠੀਕ।
ਬਹੁਤ ਘੱਟ ਪੜ੍ਹੇ। ਜਦੋਂ ਅੱਜ ਤੋਂ 70-75 ਸਾਲ ਪਿੱਛੇ ਜਾਓਗੇ, ਉਹਦਾ ਕਾਰਨ ਇੱਕ ਇਹ ਸੀ ਕਿ ਘਰਾਂ ਦੇ ਵਿੱਚੋਂ ਜਿਹੜਾ ਇੱਕ ਕਾਇਦਾ ਜੇ ਉਹਦਾ ਪਿਓ ਪੜ੍ਹਦਾ ਸੀ ਤੇ ਉਹਦੇ ਅਗਾੜੀ ਬੱਚੇ ਵੀ ਕਾਇਦੇ ਪੜ੍ਹਦੇ।
ਬਿਲਕੁਲ ਸਹੀ।
ਜਦੋਂ ਘਰਾਂ ਵਿੱਚੋਂ ਕਾਇਦੇ ਗੁੰਮ ਹੋ ਗਏ, ਜਦੋਂ ਕਾਇਦੇ ਉਹਨਾਂ ਨੇ ਜਮ੍ਹਾਂ ਕਰਕੇ ਖਤਮ ਕਰ ਦਿੱਤੇ, ਜਿਹੜਾ ਟਾਰਗੇਟ ਇੰਗਲੈਂਡ ਦੇ ਵਿੱਚੋਂ ਗੋਰਾ ਲੈ ਕੇ ਚੱਲਿਆ ਸੀ, ਉਹਨੂੰ ਕਹਿੰਦੇ ਤੈਨੂੰ ਕਿੰਨੇ ਸਾਲ ਲੱਗਣਗੇ ਪੰਜਾਬ ਦੀ ਭਾਸ਼ਾ ਨੂੰ ਖਤਮ ਕਰਨ ਵਾਸਤੇ ਜਾਂ ਉਹਨਾਂ ਨੂੰ ਅਨਪੜ੍ਹ ਬਣਾਉਣ ਵਾਸਤੇ?
ਜੀ।
ਕਿਉਂਕਿ ਇੱਥੇ ਦੇ ਲੋਕ ਉਦੋਂ ਪੜ੍ਹੇ ਲਿਖੇ ਬਹੁਤ ਸੀ। ਇੱਥੇ ਦੇ ਜਦੋਂ ਉਹਨਾਂ ਨੇ ਸਰਚ ਕੀਤੀ ਕਿ ਪੰਜਾਬ ਦੇ ਵਿੱਚ ਉਦੋਂ ਪੰਚਾਇਤਾਂ ਬਣ ਚੁੱਕੀਆਂ, ਉਦੋਂ ਟਾਈਮ ਟੇਬਲ ਲੋਕ, ਜਿਹੜੀ ਰਹਿਰਾਸ ਦਾ ਪਾਠ, ਜਪਜੀ ਸਾਹਿਬ ਦਾ ਪਾਠ, ਉਹਨਾਂ ਸਰਚ ਕੀਤੀ ਵੀ ਲੋਕ ਜਿਹੜੇ ਇਹ ਟਾਈਮ ਦੇ ਬੜੇ ਪਾਬੰਦ ਨੇ, ਉੱਥੇ ਜੇ ਪਾਠ ਹੁੰਦਾ ਉਹ ਵੀ ਟਾਈਮ ਦੇ ਨਾਲ ਹੋ ਰਿਹਾ। ਉਹ ਗੋਰੇ ਨੇ ਜਾ ਕੇ ਮੁੜ ਕੇ ਪਾਰਲੀਮੈਂਟ ਵਿੱਚ ਗੱਲ ਰੱਖੀ, ਉਹਨਾਂ ਨੇ ਜਿਹਨੂੰ ਪੰਜਾਬ ਦੀ ਬੋਲੀ ਨੂੰ ਖਤਮ ਕਰਨ ਵਾਸਤੇ ਜਿਹਦੀ ਚੋਣ ਕੀਤੀ ਗਈ, ਉਹਨੂੰ ਕਹਿੰਦੇ ਤੈਨੂੰ ਕਿੰਨਾ ਟਾਈਮ ਲੱਗੇਗਾ?
ਜੀ।
ਉਹ ਬੰਦੇ ਨੇ, ਗੋਰੇ ਨੇ ਕਿਹਾ ਕਿ ਮੈਨੂੰ ਇਸ ਚੀਜ਼ ਨੂੰ ਖਤਮ ਕਰਨ ਵਾਸਤੇ 50 ਸਾਲ ਚਾਹੀਦੇ।
ਬਿਲਕੁਲ ਠੀਕ।
ਪਰ ਉਹਨੇ ਆਪਣਾ ਟਾਰਗੇਟ ਜਿਹੜਾ ਵਾ 33 ਸਾਲ ਦੇ ਵਿੱਚ ਪੂਰਾ ਕਰਕੇ ਤੇ ਜਾ ਕੇ ਦੱਸ ਦਿੱਤਾ ਕਿ ਮੈਂ ਜਿੰਨਾ ਕੁ ਕੰਮ ਕਰਨਾ ਹੈ, ਜਿੰਨਾ ਟਾਰਗੇਟ ਸੀ ਮੇਰਾ, ਉਹ ਤੋਂ ਜ਼ਿਆਦਾ ਮੈਂ ਕੰਮ ਕਰਕੇ ਤੇ ਫਿਰ ਉਹਨੇ ਪਾਰਲੀਮੈਂਟ ਵਿੱਚ ਦੱਸਿਆ ਕਿ ਮੈਂ ਉਹਨਾਂ ਦੇ ਕੋਲੋਂ ਜਿਹੜੀਆਂ ਪੜ੍ਹਨ ਵਾਲੇ ਕਾਇਦੇ ਸੀ, ਉਹ ਮੈਂ ਇਕੱਠੇ ਕਰਕੇ ਉਹਨਾਂ ਦੇ ਬਦਲੇ ਪੈਸੇ ਦੇ ਕੇ ਉਹਨਾਂ ਨੂੰ ਨਿਹੱਥੇ ਕਰ ਆਇਆ, ਉਹਨਾਂ ਕੋਲੋਂ ਕਾਇਦੇ ਖੋਹ ਆਇਆ। ਇਹ ਮੈਂ ਕਾਰਨ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਸ਼ਾਇਦ ਉਹੀ ਕਾਰਨ ਸੀ ਕਿ ਉਹ ਜਦੋਂ ਉਹਨਾਂ ਨੇ ਇਹ ਸਰਚ ਕੀਤੀ ਹੈ ਖਾਲਸਾ ਰਾਜ ਤੋਂ ਬਾਅਦ, ਉਦੋਂ ਬਹੁਤ ਲੋਕ ਪੰਜਾਬ ਦੇ مڑ کے پیڑھی در پیڑھی ان پڑھ وی رہے نیں۔
ਮਹਾਰਾਜਾ ਰਣਜੀਤ ਸਿੰਘ ਦੇ ਕਾਰਜਕਾਲ ਤੋਂ ਬਾਅਦ ਜੇ 1947 ਤੱਕ ਆ ਜਾਈਏ ਤੇ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਸਾਡੇ ਦਾਦੇ ਪੜਦਾਦੇ ਤਕਰੀਬਨ ਬਹੁਤੇ, ਕਿਉਂਕਿ ਉਹ ਐਜੂਕੇਸ਼ਨ ਸਿਸਟਮ ਉਦੋਂ ਤੱਕ ਤਹਿਸ ਨਹਿਸ ਕਰ ਦਿੱਤਾ ਸੀ ਇਹਨਾਂ।
ਤਹਿਸ ਨਹਿਸ ਉਦੋਂ ਹੋ ਚੁੱਕਾ ਹੈ। ਉਹਦਾ ਇੱਕ ਗੱਲ ਮੈਂ ਤੁਹਾਡੀ ਜਿਹੜੀ ਯੂਨੈਸਕੋ ਦੀ, ਉਹਦੇ ਅਕੋਰਡਿੰਗ ਜੇ ਬੰਦਾ 50 ਸਾਲ ਦਾ ਟਾਰਗੇਟ ਲੈ ਕੇ ਆਉਂਦਾ ਤੇ 33 ਸਾਲ 'ਚ ਕੰਮ ਕਰ ਜਾਂਦਾ, ਉਹਨਾਂ ਨੇ ਕੁਝ ਸੋਚਿਆ ਉਹ, ਕਿਉਂਕਿ ਅਸੀਂ ਉਹ ਵਿਦ ਪਲੈਨਿੰਗ ਕੰਮ ਕਰਦੇ ਨیں। ਹਾਂ। ਅਸੀਂ ਥੋੜ੍ਹਾ جیہا ਜਜ਼ਬਾਤੀ ਹੋ ਕੇ ਕੰਮ ਕਰਦੇ। ਉਹ ਗੱਲ ਸਹੀ ਵੀ ਹੈ ਕੁਝ ਹੱਦ ਤੱਕ, ਕਿਉਂਕਿ ਅੱਜ ਤੁਹਾਨੂੰ ਪਿੰਡਾਂ ਦੇ ਕੁਝ ਬੱਚਿਆਂ ਨੂੰ ਇਕੱਠੇ ਕਰਕੇ ਪਤਾ ਕਰੋ, ਉਹਨਾਂ ਨੂੰ ਆਪਣੇ ਇਤਿਹਾਸ ਨਾਲੋਂ ਵੀ ਤੋੜਿਆ ਜਾ ਰਿਹਾ, ਜੀ। ਬਾਣੀ ਨਾਲੋਂ ਤੋੜਿਆ ਜਾ ਰਿਹਾ, ਬਾਣੇ ਨਾਲੋਂ ਤੋੜਿਆ ਜਾ ਰਿਹਾ। ਤੇ ਬਾਕੀ ਜਿਹੜੀਆਂ ਅਸੀਂ ਕਿਸੇ ਬੋਲੀ ਦਾ, ਅਸੀਂ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਦੇ ਨیں।
ਬਿਲਕੁਲ ਠੀਕ।
ਪਰ ਉਹਦੇ ਵਿੱਚੋਂ ਮੈਂ ਗੱਲ ਉਹ ਤੁਹਾਡੇ ਨਾਲ ਜ਼ਿਕਰ ਕਰਦਾ ਵੀ ਬਾਬੇ ਨਾਨਕ ਦੇ ਹੱਥਾਂ ਵਿੱਚ ਆਈ ਕਲਮ ਦਵਾਤ ਜਦੋਂ। ਵਾਹ। ਬਾਬੇ ਨਾਨਕ ਦੇ ਹੱਥਾਂ ਵਿੱਚ ਆਈ ਕਲਮ ਦਵਾਤ ਜਦੋਂ, ਹਾਂਜੀ। ਉੱਚੀ ਸੁੱਚੀ ਬਾਣੀ ਦੇ ਵਿੱਚ ਘੜੀ ਪੰਜਾਬੀ ਬੋਲੀ ਮਾਂ, ਬੁੱਲ੍ਹੇ ਸ਼ਾਹ ਤੇ ਵਾਰਸ ਸ਼ਾਹ ਨੇ ਆਦਰ ਨਾਲ ਨਿਵਾਜੀ ਸੀ, ਜਦ ਉਹਨਾਂ ਦੇ ਵਿਹੜੇ ਜਾ ਕੇ ਵੜੀ ਪੰਜਾਬੀ ਬੋਲੀ ਮਾਂ। ਗੁੜ ਮਿੱਠਾ ਕਿ ਬੋਲੀ ਮਿੱਠੀ। ਵਾਹ। ਗੁੜ ਮਿੱਠਾ ਕਿ ਬੋਲੀ ਮਿੱਠੀ, ਅੰਤਰ ਉਹੀ ਦੱਸ ਸਕਦਾ ਏ, ਜੀ। ਜਿਹਨੇ ਹੋਵੇ ਧੁਰ ਅੰਦਰ ਤੋਂ ਪੜ੍ਹੀ ਪੰਜਾਬੀ ਬੋਲੀ ਮਾਂ। ਵਾਹ। ਅਸੀਂ ਤੁਹਾਡੀ ਬੋਲੀ ਦਾ ਸਤਿਕਾਰ ਹਮੇਸ਼ਾ ਕਰਦੇ ਰਹੇ।
ਬਿਲਕੁਲ ਠੀਕ।
ਅਸੀਂ ਤੁਹਾਡੀ ਬੋਲੀ ਦਾ ਸਤਿਕਾਰ ਹਮੇਸ਼ਾ ਕਰਦੇ ਰਹੇ, ਕਿਉਂ ਨਹੀਂ ਜਾਂਦੀ ਤੁਹਾਡੇ ਕੋਲੋਂ ਜਰੀ ਪੰਜਾਬੀ ਬੋਲੀ ਮਾਂ। ਕਿਉਂਕਿ ਅਸੀਂ ਤੁਹਾਡੀਆਂ ਬੋਲੀਆਂ ਦਾ ਸਤਿਕਾਰ ਕਰਦੇ। ਅੱਜ ਬਹੁਤ ਸ਼ਾਇਦ ਪਿਛਲੇ ਦਿਨੀਂ Facebook ਤੇ ਗੱਲ ਚੱਲਦੀ ਕਿ ਰੇਲਵੇ ਸਟੇਸ਼ਨ ਇੱਧਰ ਮਾਲਵੇ ਵਾਲੀ ਸਾਈਡ ਤੇ, ਜੀ। ਉੱਥੋਂ ਉਹਨਾਂ ਨੇ ਪੰਜਾਬੀ ਬੋਲੀ ਦਾ ਜਿਹੜਾ ਬੋਰਡ ਲੱਗਾ ਸੀ ਮਿਟਾ ਕੇ ਉੱਥੇ ਵੀ ਹਿੰਦੀ ਲਿਖ ਦਿੱਤੀ ਗਈ।
ਜੀ, ਜੀ।
ਕਿਉਂਕਿ ਉਹ ਸਾਡੇ ਘਰਾਂ ਤੱਕ, ਸਾਡੇ ਪੰਜਾਬ ਤੱਕ ਉਹਨਾਂ ਨੇ ਆਪਣੀ, ਉਹਨਾਂ ਦੀ ਕੋਸ਼ਿਸ਼ ਜਾਰੀ ਆ। ਜੀ। ਉਹ ਆਪਣੇ ਜੀ ਸਦਕੇ ਆਪਣੀ ਬੋਲੀ ਦਾ ਪ੍ਰਚਾਰ ਕਰਨ, ਪਰ ਸਾਡੀ ਬੋਲੀ ਦਾ ਵੀ ਤੇ ਸਾਨੂੰ ਜਾਗਣ ਦੀ ਲੋੜ ਆ। ਮੈਂ ਇੱਕ
ਵੇਖੋ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਹਿੰਦੀ ਲਿਖੋ, ਅੰਗਰੇਜ਼ੀ ਲਿਖੋ, ਪਰ ਕਮ ਸੇ ਕਮ ਪੰਜਾਬ, ਕਦੀ ਵੀ ਕਿਸੇ ਸੂਬੇ ਦੂਜੇ 'ਚ ਚਲੇ ਜਾਓ ਤੁਸੀਂ, ਤਾਮਿਲਨਾਡੂ 'ਚ ਚਲੇ ਜਾਓ, ਸਾਊਥ 'ਚ ਕਿਤੇ ਵੀ ਚਲੇ ਜਾਓ, ਉੱਥੇ ਆਪਣੀ ਉਹ ਮਾਂ ਬੋਲੀ ਨੂੰ ਪ੍ਰੈਫਰੈਂਸ ਦਿੰਦੇ ਆ, ਉਸੇ ਭਾਸ਼ਾ ਦੇ ਵਿੱਚ ਹੀ ਉਹਨਾਂ ਦੇ ਸਾਈਨ ਬੋਰਡਸ ਨੇ, ਅਕਸਰ ਵੇਖਣ ਸੁਣਨ ਨੂੰ ਮਿਲਦੇ ਆ। ਪਤਾ ਨਹੀਂ ਕੀ ਗੱਲ, ਪੰਜਾਬੀ ਕਿਉਂ ਚੁੱਭਦੀ ਆ ਇਹਨਾਂ ਨੂੰ, ਕਿ ਜਾਂ ਇਹ ਅੰਗਰੇਜ਼ਾਂ ਵਾਲੀਆਂ ਨੀਤੀਆਂ ਅਜੇ ਵੀ ਕਿਤੇ ਨਾ ਕਿਤੇ ਕੰਮ ਕਰ ਰਹੀਆਂ ਨੇ।
ਲੱਖਾਂ ਨ੍ਹੇਰੀਆਂ ਝੱਖੜ ਝੁੱਲੇ, ਘੇਰਿਆ ਲੱਖ ਤੂਫਾਨਾਂ ਨੇ। ਵਾਹ। ਲੱਖਾਂ ਨ੍ਹੇਰੀਆਂ ਝੱਖੜ ਝੁੱਲੇ, ਹਾਂਜੀ। ਘੇਰਿਆ ਲੱਖ ਤੂਫਾਨਾਂ ਨੇ, ਰਹੀ ਫੇਰ ਵੀ ਪੈਰਾਂ ਉੱਤੇ ਖੜ੍ਹੀ ਪੰਜਾਬੀ ਬੋਲੀ ਮਾਂ। ਕਿਉਂਕਿ ਇਹ ਬਾਬੇ ਨਾਨਕ ਦੀ ਵਡਿਆਈ ਹੋਈ ਬੋਲੀ ਆ। ਜੀ। ਰਹੇਗੀ ਤੇ ਚੜ੍ਹਦੀ ਕਲਾ 'ਚ, ਪਰ ਸੋਚਣ ਵਾਲਾ ਚਿੰਤਾ ਦਾ ਵਿਸ਼ਾ ਅੱਜ ਜ਼ਰੂਰ ਬਣਿਆ, ਜੀ। ਕਿਉਂਕਿ ਇਸੇ ਭਾਸ਼ਾ ਵਿੱਚ ਲਿਖੀ ਗੁਰਬਾਣੀ ਮਿਲਦੀ ਹੈ। ਵਾਹ। ਪੰਜਾਬੀ ਇਸੇ ਭਾਸ਼ਾ ਵਿੱਚ ਲਿਖੀ ਗੁਰਬਾਣੀ ਮਿਲਦੀ ਹੈ, ਜਿਹਨੂੰ ਪੜ੍ਹ ਕੇ ਰੂਹ ਫੁੱਲਾਂ ਦੇ ਵਾਂਗੂੰ ਖਿਲਦੀ ਏ, ਪੌਣਾਂ ਵਿੱਚ ਸੁਗੰਧਾਂ ਮਿੱਠੀਆਂ ਘੋਲਣ ਵਾਲੇ ਨੂੰ, ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ, ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ। ਇਹਦੇ ਵਿੱਚ ਐਂਡ ਤੇ ਪੱਖੋਕੇ ਸਾਹਿਬ ਲਿਖਿਆ ਵੀ ਪੜ੍ਹੋ ਕਦੇ ਇਤਿਹਾਸ ਪੰਜਾਬੀਓ ਤੁਸੀਂ ਪੰਜਾਬੀ ਦਾ। ਜੀ। ਪੜ੍ਹੋ ਕਦੇ ਇਤਿਹਾਸ ਪੰਜਾਬੀਓ ਤੁਸੀਂ ਪੰਜਾਬੀ ਦਾ, ਇਹਨਾਂ ਕਰਕੇ ਝੁੱਲਿਆ ਝੰਡਾ ਦੇਸ ਆਜ਼ਾਦੀ ਦਾ। ਵਾਹ। ਇਹਨਾਂ ਕਰਕੇ ਝੁੱਲਿਆ ਝੰਡਾ ਦੇਸ ਆਜ਼ਾਦੀ ਦਾ। ਤੇ ਮੈਂ ਪਿੱਛੇ ਲਿਖਦਾ ਵੀ ਗੱਲ ਕਰਦੇ ਵੀ, ਕਵੀ ਲਿਖਦੇ ਨੇ ਪਾਰਸ ਸਾਹਿਬ, ਸਰਦਾਰ ਕਰਨੈਲ ਸਿੰਘ ਜੀ ਪਾਰਸ ਸਾਹਿਬ, ਉਹਨਾਂ ਕਹਿੰਦਾ ਵੀ ਪਾਰਸ ਮਿਟ ਜਾਂਦੇ ਅੱਖਰ ਗਲਤ ਵਾਂਗੂੰ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਂਦੀ।
ਭੁੱਲ ਜਾਂਦੀ।
ਜਿਹੜੀ ਕੌਮ ਆਪਣੇ ਇਤਿਹਾਸ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਬੋਲੀ ਨੂੰ ਭੁੱਲ ਜਾਂਦੀ ਹੈ ਤੇ ਹੌਲੀ ਹੌਲੀ ਜਿਵੇਂ ਇੱਕ ਅੱਖਰ ਗਲਤ ਮਿਟਦਾ ਮਿਟਦਾ ਮਿਟ ਜਾਂਦਾ, ਉਹ ਵੀ ਮਿਟ ਜਾਵੇਗਾ। ਇਸ ਕਰਕੇ ਇਹ ਅੱਜ ਆਪਣੇ ਬੱਚਿਆਂ ਨੂੰ, ਸਰਕਾਰ ਨੂੰ ਇੱਕ ਜ਼ਿੰਮੇਵਾਰੀ ਬਣਦੀ ਕਿ ਜਿਵੇਂ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਇਹ ਕੰਡੀਸ਼ਨ ਸੀ ਕਿ ਤੁਸੀਂ ਜੀ ਸਦਕੇ ਗੁਰਦੁਆਰਾ ਬਣਾਓ, ਪਰ ਨਾਲ ਇੱਕ ਤੁਹਾਨੂੰ ਪਾਠਸ਼ਾਲਾ, ਇੱਕ ਸਕੂਲ, ਇੱਕ ਵਿਦਿਆਲਿਆ ਖੋਲ੍ਹਣਾ ਪਵੇਗਾ। ਬਿਲਕੁਲ। ਤੇ ਅੱਜ ਪਿੰਡਾਂ ਵਿਚਲੇ ਸਕੂਲ ਜਿਹੜੇ ਨੇ ਉਹ ਬੰਦ ਹੋਣ ਦੇ ਕੰਢੇ ਪਏ ਆ। ਕੋਈ ਟਾਈਮ ਬਹੁਤੀ ਦੂਰ ਦੀ ਗੱਲ ਨਹੀਂ, ਜਦੋਂ ਪੰਜ ਪੰਜ ਪਿੰਡਾਂ ਦੇ ਵਿੱਚ ਇੱਕ ਸਕੂਲ ਰਹਿ ਜਾਏਗਾ। ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਜੀ। ਅੱਜ ਮੈਨੂੰ ਲੱਗਦਾ ਕਿ ਬੱਚਿਆਂ ਦੀ ਗਿਣਤੀ ਦੇ ਮੁਤਾਬਕ ਉੱਥੇ ਜੇ ਟੀਚਰ ਪੰਜ ਨੇ ਤੇ ਬੱਚੇ ਉੱਥੇ 25 ਹੋਣਗੇ, ਤੇ ਇੱਕ ਬੱਚਾ ਲਗਭਗ 10,000 ਤੋਂ ਵੀ ਵੱਧ ਉਹਦਾ ਖਰਚਾ ਉਹ ਬੱਚੇ ਦਾ ਪੈ ਰਿਹਾ। ਤੇ ਇਹ ਕੋਈ ਸਰਕਾਰ ਨੂੰ ਇਹਦੇ ਵਾਸਤੇ ਕੋਈ ਜਾਗਰੂਕ ਹੋਣ ਦੀ ਲੋੜ ਆ ਜਾਂ ਕੋਈ ਉਹਨਾਂ ਨੂੰ ਕੋਈ ਇਹ ਕੱਢਣ ਦੀ ਲੋੜ, ਕਾਢ ਕੱਢਣ ਦੀ ਲੋੜ ਆ ਕਿ ਜੇ ਸਰਕਾਰੀ ਟੀਚਰ ਜਿਹੜਾ ਹੈ, ਜਦੋਂ ਤੱਕ ਉਹ ਆਪਣੇ ਬੱਚੇ ਸਕੂਲ ਵਿੱਚ ਨਹੀਂ, ਸਰਕਾਰੀ ਸਕੂਲ 'ਚ ਨਹੀਂ ਪੜ੍ਹਨੇ ਪਾਉਂਦਾ, ਉਨੀ ਦੇਰ ਤੱਕ ਉਹਦੀ ਡਿਊਟੀ ਵੀ ਜਿਹੜੀ, ਇਹਨੂੰ ਕੋਈ ਪਲਾਨ ਦੇ ਵਿੱਚ ਕੁਝ ਲੈਣਾ ਪਵੇਗਾ।
ਕੰਪਲਸ਼ਨ ਹੋਣੀ ਚਾਹੀਦੀ।
ਹਾਂ, ਵੀ ਜੇ ਉਹ ਸਰਕਾਰੀ, ਆਪਣੇ ਬੱਚੇ ਸਰਕਾਰ ਦੇ ਖਜ਼ਾਨੇ ਚੋਂ ਉਹਨੇ ਤਨਖਾਹ ਲੈਣੀ ਆ ਤੇ ਆਪਣੇ ਬੱਚੇ ਵੀ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਵੇ, ਫਿਰ ਉਹ ਆਪਣੇ ਬੱਚਿਆਂ ਨੂੰ ਵੀ ਪੜ੍ਹਾਵੇਗਾ ਤੇ ਦੂਜੇ ਬੱਚੇ ਵੀ ਪੜ੍ਹਨਗੇ। ਇਹ ਕੋਈ ਇੱਦਾਂ ਦੀ ਕੰਡੀਸ਼ਨ, ਇਹ ਜ਼ਰੂਰੀ, ਇਹ ਵੀ ਸਰਕਾਰ ਨੂੰ ਜ਼ਰੂਰਤ ਹੈ ਇਹ ਗੱਲਾਂ ਦੀ, ਨਹੀਂ ਤੇ ਸਕੂਲ ਜਿਹੜੇ ਹੋਰ ਥੋੜ੍ਹੀ ਦੇਰ ਤੱਕ ਇਹ ਇੱਕ ਖਾਲੀ ਅਦਾਰੇ ਰਹਿ ਜਾਣਗੇ। ਜਿਹੜੇ ਬਾਕੀ ਅੱਜ ਜੇ ਆਪਾਂ ਸੋਚੀਏ, ਕੋਈ ਟਾਈਮ ਸੀ ਜਦੋਂ ਅੱਜ ਤੋਂ 25-30 ਸਾਲ ਪਿੱਛੇ ਆਪਣੇ ਟਾਈਮ 'ਚ ਜਾਂ ਵੀ ਜਦੋਂ ਆਪਾਂ ਪੜ੍ਹੇ ਆਂ, ਉਦੋਂ ਸਕੂਲ ਦੇ ਵਿੱਚ ਕਾਫੀ ਬੱਚਿਆਂ ਦੀ ਗਿਣਤੀ ਸੀ, ਤੇ ਜੇ 25-30 ਸਾਲ ਦੇ ਵਿੱਚ ਸਕੂਲ ਦੀ ਗਿਣਤੀ ਅੱਜ 10-15 ਰਹਿ ਗਈ ਆ, ਤੇ ਆਉਣ ਵਾਲੇ 10 ਸਾਲਾਂ ਦੇ ਵਿੱਚ ਵੀ ਜਿਹੜੇ ਬਾਕੀ 10-12 ਬੱਚੇ ਪੜ੍ਹਦੇ, ਜਿਹੜੇ ਉਹ ਜੀ ਪਰਸੈਂਟੇਜ ਰਹਿ ਗਈ ਆ, ਉਹਦੇ ਵਿੱਚੋਂ ਉਹ ਵੀ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਅੰਗਰੇਜ਼ੀ ਸਕੂਲਾਂ ਦੀ ਝੋਲੀ ਵਿੱਚ ਜਾ ਪੈਣਗੇ ਤੇ ਇਹ ਜਿਹੜੇ ਸਕੂਲ ਨੇ ਇਹ ਫਿਰ ਖਾਲੀ ਦੇ ਖਾਲੀ ਰਹਿ ਜਾਣਗੇ ਜੇ ਸਰਕਾਰ ਇਹਦੇ ਵਾਸਤੇ, ਕਿਉਂਕਿ ਜੇ ਪੰਜਾਬੀ ਸਕੂਲ ਨੇ, ਉਹ ਪੰਜਾਬੀ ਟੀਚਰ ਵੀ ਉੱਥੇ ਹੈਗੇ, ਪਰ ਲੋਕ ਜਿਹੜੇ ਆ ਉਹ ਅੰਗਰੇਜ਼ੀ ਸਕੂਲਾਂ ਵੱਲ ਨੂੰ। ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਜੇ ਸਰਕਾਰੀ ਸਕੂਲ 'ਚ ਨਹੀਂ ਪੜ੍ਹਾਉਣੇ, ਪਰ ਪੰਜਾਬੀ ਬੋਲੀ ਦਾ ਜੇ ਖਿਆਲ ਰੱਖੋ। ਜੇ ਪੰਜਾਬੀ ਬੋਲੀ ਨਾ ਤੁਹਾਡੇ ਕੋਲ ਰਹੀ, ਤੁਹਾਡੇ ਘਰਾਂ 'ਚੋਂ ਗੁਟਕੇ ਵੀ ਇੱਕ ਦਿਨ ਜਿਹੜੇ ਪੋਥੀਆਂ ਨੇ, ਪੜ੍ਹਨ ਵਾਲਾ ਕੋਈ ਨਾ ਰਿਹਾ, ਤੇ ਫਿਰ ਇਹ ਕੀ ਕਰਾਂਗੇ? ਇਹ ਗੱਲ ਕਿ ਦੁਖਾਂਤ ਆ, ਚਿੰਤਾ ਦਾ ਵਿਸ਼ਾ, ਪੱਖੋਕੇ ਸਾਹਿਬ।
ਬਿਲਕੁਲ ਜੀ, ਇਸੇ ਕਰਕੇ ਹੀ ਅੱਜ ਅਸੀਂ ਇਸੇ ਵਿਸ਼ੇ ਤੇ ਵਿਚਾਰ ਚਰਚਾ ਕਰਨ ਲਈ ਆਪ ਜੀ ਨੂੰ ਖੇਚਲ ਦਿੱਤੀ ਸੀ। ਆਪ ਜੀ ਦਾ ਬਹੁਤ ਧੰਨਵਾਦ, ਕਿਉਂਕਿ ਇਹ ਇੱਕ ਪ੍ਰੋਗਰਾਮ ਦੇ ਵਿੱਚ ਖਤਮ ਹੋਣ ਵਾਲਾ ਵਿਸ਼ਾ ਨਹੀਂ। ਇਹਦੇ ਤੇ ਲਗਾਤਾਰ ਜਿਹੜੇ ਸਕਾਲਰ ਨੇ, ਯੂਨੀਵਰਸਿਟੀ ਪੱਧਰ ਦੇ ਪ੍ਰੋਫੈਸਰਸ ਨੇ ਜਾਂ ਜਿਹੜੇ ਬੜੇ ਇਹਦੇ ਤੇ ਖੋਜਕਰਤਾ ਨੇ, ਅਸੀਂ ਉਹਨਾਂ ਦੇ ਨਾਲ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਕਰਕੇ ਆਪ ਜੀ ਦੇ ਸਨਮੁਖ ਹਾਜ਼ਰ ਹੁੰਦੇ ਰਵਾਂਗੇ। ਹੁਣ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਸੱਤਾ ਕੋਟਲੀ ਵਾਲੇ ਜੀ ਦੀਆਂ ਉਹ ਖੂਬਸੂਰਤ ਲਾਈਨਾਂ ਦੇ ਨਾਲ ਕਿ ਇਸੇ ਭਾਸ਼ਾ ਵਿੱਚ ਲਿਖੀ ਗੁਰਬਾਣੀ ਮਿਲਦੀ ਏ, ਜਿਹਨੂੰ ਪੜ੍ਹ ਕੇ ਰੂਹ ਫੁੱਲਾਂ ਦੇ ਵਾਂਗੂੰ ਖਿਲਦੀ ਏ। ਪੌਣਾਂ ਵਿੱਚ ਸੁਗੰਧਾਂ ਮਿੱਠੀਆਂ ਘੋਲਣ ਵਾਲੇ ਨੂੰ ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ। ਪੰਜਾਬੀਆਂ ਦਾ ਇਤਿਹਾਸ ਬੜਾ ਮਾਣਮੱਤਾ ਹੈ, ਬੜਾ ਜੋਸ਼ੀਲਾ ਹੈ ਤੇ ਬੜਾ ਮਤਲਬ ਕਾਬਲੇ ਗੌਰ ਹੈ ਤੇ ਹਮੇਸ਼ਾ ਰਹੇਗਾ। ਇਸ ਕਰਕੇ ਪੰਜਾਬੀ ਹੋਣ ਤੇ ਹਮੇਸ਼ਾ ਮਾਣ ਕਰੋ, ਪੰਜਾਬੀ ਬੋਲੀ ਬੋਲਣ ਦੇ ਉੱਤੇ ਕਦੀ ਵੀ ਗੁਰੇਜ਼ ਨਾ ਕਰਿਆ ਕਰੋ, ਇਹਨੂੰ ਪ੍ਰੈਫਰੈਂਸ ਦਿਆ ਕਰੋ, ਖੁੱਲ੍ਹ ਕੇ ਪੰਜਾਬੀ ਬੋਲਿਆ ਕਰੋ। ਕਈ ਵਾਰੀ ਸੱਤਾ ਜੀ ਜਾਂਦੇ ਹੁੰਦੇ ਉਹ ਵੀ ਉਹ ਇੱਕ ਅਸੀਂ ਰੱਖਿਆ ਹੁੰਦਾ ਨਾ ਕੋਈ ਪ੍ਰਵਾਸੀ ਮਜ਼ਦੂਰ ਘਰ ਦੇ ਵਿੱਚ ਸੇਵਾ ਕਰਨ ਵਾਲਾ, ਤੇ ਉਹਨੂੰ ਪੰਜਾਬੀ ਨਹੀਂ ਅਸੀਂ ਸਿਖਾਉਂਦੇ, ਸਾਰਾ ਟੱਬਰ ਅਸੀਂ ਉਹਦੇ ਨਾਲ ਹਿੰਦੀ ਬੋਲਣ ਡਏ ਹੁੰਦੇ ਆ। ਹਾਂਜੀ, ਇੱਕ ਇਹ ਸਾਡਾ ਪਤਾ ਨਹੀਂ ਕੀ ਟ੍ਰੈਂਡ ਆ।
10 ਦਿਨ ਵਾਸਤੇ ਤੁਹਾਡੇ ਘਰੇ ਮਿਸਤਰੀ ਆ ਜੇ, ਸਾਡੇ ਘਰੇ ਮਿਸਤਰੀ ਆ ਜੇ, ਉਹ ਸਾਨੂੰ ਹਿੰਦੀ ਬੋਲਣ ਤੇ ਲਾ ਲੇਗਾ, ਪਰ ਸਾਡੀ ਇਹ ਬਦਕਿਸਮਤੀ ਕਿ ਅਸੀਂ ਉਹਨੂੰ ਪੰਜਾਬੀ ਬੋਲਣ ਵਾਲੇ ਪਾਸੇ ਨਹੀਂ ਲਾ ਸਕਦੇ।
ਕਿਤੇ ਨਾ ਕਿਤੇ ਅਸੀਂ ਵੀ ਅਣਗਹਿਲੀ ਕਰਦੇ ਹਾਂ ਜੀ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। ਤੇ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲੇ ਲੋਕੋ, ਤੁਹਾਡੇ ਕਮੈਂਟਸ ਸਾਡੇ ਲਈ ਬਹੁਤ ਵੈਲਿਊਏਬਲ ਨੇ। ਜ਼ਰੂਰ ਕਰਿਓ ਕਿ ਅੱਜ ਦੇ ਇਸ ਵਿਸ਼ੇ ਤੇ ਤੁਹਾਨੂੰ ਸੱਤਾ ਕੋਟਲੀ ਵਾਲੀ ਜੀ ਦੇ ਨਾਲ ਸਾਡੀ ਇਹ ਗੱਲਬਾਤ ਕਿਵੇਂ ਦੀ ਲੱਗੀ। ਤੇ ਜਲਦੀ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੇ ਪੰਜਾਬੀ ਮਾਂ ਬੋਲੀ ਦੇ ਜਿਹੜੇ ਸੇਵਾਦਾਰ ਨੇ, ਸਪੂਤ ਨੇ, ਜਿਹੜੇ ਇਸ ਤੇ ਕੰਮ ਕਰਨ ਵਾਲੇ ਨੇ, ਉਹਨਾਂ ਨਾਲ ਮੁਲਾਕਾਤਾਂ ਅਸੀਂ ਕਰਾਉਂਦੇ ਰਵਾਂਗੇ। ਬਹੁਤ ਧੰਨਵਾਦ ਜੀ। ਹੁਣ ਤੁਹਾਡੇ ਕੋਲ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।